Audio Jungle. Audio Jungle.
Bhikhiwind ਦੇ ਅਧੀਨ ਆਉਂਦੇ ਪਿੰਡ ਪਹੂਵਿੰਡ ਸਾਹਿਬ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ ਤੇਰਾਂ ਸਾਲ ਦੇ ਕਰੀਬ ਇੱਕ ਬੱਚਾ ਗੁੰਮ ਹੋਇਆ ਸੀ, ਜਿਸ ਦੀ ਭਾਲ ਵਿੱਚ ਅਜੇ ਤੱਕ ਪੁਲਿਸ ਦੇ ਹੱਥ ਖਾਲੀ ਹਨ। ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹਨਾਂ ਦਾ ਬੱਚਾ ਨਹੀਂ ਮਿਲਦਾ ਤਾਂ ਉਹ ਮੰਗਲਵਾਰ ਨੂੰ ਭਿੱਖੀਵਿੰਡ ਚੌਂਕ ਵਿੱਚ ਧਰਨਾ ਦੇਣਗੇ। ਇਸ ਸਮੇਂ ਭਗਵਾਨ ਵਾਲਮੀਕ ਏਕਤਾ ਸੰਘਰਸ਼ ਦਲ ਦੇ ਸਪੋਰਟ ਸੈੱਲ ਦੇ ਪੰਜਾਬ ਚੇਅਰਮੈਨ ਗੁਰਭੇਜ ਸਿੰਘ ਗੋਪਾਲਾ ਅਤੇ ਰਾਜਨ ਸਿੰਘ ਪੂਹਲਾ ਨੇ ਵੀ ਕਿਹਾ ਕਿ ਉਹਨਾਂ ਦੀ ਸੰਸਥਾ ਵੱਲੋਂ ਇਸ ਧਰਨੇ ਦੀ ਅਗਵਾਈ ਕਰਕੇ ਭਿੱਖੀਵਿੰਡ ਚੌਂਕ ਵਿੱਚ ਮੰਗਲਵਾਰ ਨੂੰ ਧਰਨਾ ਦਿੱਤਾ ਜਾਵੇਗਾ।
ਕੀ ਨਾਂ ਜੀ ਵੀਰ ਜੀ ਤੁਹਾਡਾ?
ਮੇਰਾ ਨਾਮ ਨਰਵੈਲ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਆਪਣਾ ਪਹੂਵਿੰਡ ਸਾਹਿਬ ਜੀ।
ਤੇ ਬੱਚਾ ਜਿਹੜਾ ਗਵਾਚਾ ਕਿੰਨਾ ਚਿਰ ਹੋ ਗਿਆ ਤੇ ਕੀ ਹੱਲ ਹੋਇਆ ਤੁਹਾਡਾ?
ਇਹ ਬੱਚਾ ਸਾਡਾ ਜੀ ਤਿੰਨ ਦਸੰਬਰ ਦਾ ਗਿਆ ਜੀ, ਘਰੋਂ ਖੇਡਣ ਗਿਆ ਤੇ ਅਜੇ ਤੱਕ ਵਾਪਸ ਨਹੀਂ ਆਇਆ ਵੀ। ਮੈਂ ਪਰਿਵਾਰ ਨੇ ਸਾਰੇ ਨੇ ਲੈ ਕੇ ਅਸੀਂ ਸਾਰੇ ਦਰਖਾਸਤਾਂ ਵੀ ਦੇ ਚੁੱਕੇ ਹਾਂ। ਪਹਿਲੀ ਦਰਖਾਸਤ ਦਿੱਤੀ ਸੀ ਐਸਐਚਓ ਭਿੱਖੀਵਿੰਡ, ਦੂਸਰੀ ਦਰਖਾਸਤ ਦਿੱਤੀ ਜੀ ਅਸੀਂ ਡੀਐਸਪੀ ਸਾਹਿਬ ਭਿੱਖੀਵਿੰਡ ਨੂੰ। ਉਦੋਂ ਬਾਅਦ ਅਸੀਂ ਐਸਐਸਪੀ ਸਾਹਿਬ ਦੇ ਵੀ ਗਏ ਹਾਂ ਜੀ, ਐਸਐਸਪੀ ਸਾਹਿਬ ਦੇ ਵੀ ਦਰਖਾਸਤ ਦੇ ਕੇ ਆਏ ਹਾਂ। ਬਾਲ ਵਿਕਾਸ ਦਫ਼ਤਰ ਦਰਖਾਸਤ ਦਿੱਤੀ ਹੈ ਜੀ, ਹੈਲਪਲਾਈਨ ਚਿਲਡਰਨ ਬੱਚਿਆਂ ਤੇ ਉੱਥੇ ਫੋਨ ਕੀਤਾ। ਡੀਸੀ ਦਫ਼ਤਰੋਂ ਸਾਨੂੰ ਫੋਨ ਆਇਆ ਜੀ, ਮੈਡਮ ਜੀ ਨੇ ਫੋਨ ਕਰਕੇ ਸਾਨੂੰ ਸਾਡੇ ਸਾਰੇ ਪਰਿਵਾਰ ਨੂੰ ਸੱਦਿਆ, ਸਾਡੇ ਸਾਰੇ ਆਧਾਰ ਕਾਰਡ ਉਹਨਾਂ ਨੇ ਲਏ ਆ, ਸਾਰੀ ਪੁੱਛਗਿੱਛ ਕਰਕੇ ਉੱਥੇ ਵੀ ਦਰਖਾਸਤ ਨੋਟ ਹੋਈ ਆ ਜੀ। ਅੱਜ ਨਹੀਂ ਜੀ, ਅਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ, ਕੋਈ ਸੁਰਾਗ ਨਹੀਂ ਨਾ ਲੱਭ ਰਿਹਾ।
ਤੇ ਕੋਈ ਪਤਾ ਲੱਗ ਸਕਿਆ ਅਜੇ ਤੱਕ ਵੀ? ਕੋਈ ਸੀਸੀਟੀਵੀ ਫੁਟੇਜ ਮਿਲੀ ਕੋਈ?
ਮਿਲੀਆਂ ਜੀ, ਦੋ ਮਿਲੀਆਂ ਜੀ, ਉਹ ਅਸੀਂ ਪੁਲਿਸ ਨੂੰ ਦੇ ਚੁੱਕੇ ਹਾਂ ਜੀ। ਤੇ ਪੁਲਿਸ ਉਹ ਕਹਿੰਦੀ ਆ ਜੀ ਅੱਗੋਂ ਉਹ ਕਲੀਅਰ ਨਹੀਂ ਹੁੰਦੀ ਜੀ, ਉਹਦਾ ਕੋਈ ਸੁਰਾਗ ਨਹੀਂ ਲੱਗਦਾ ਜੀ। ਉਹ ਸਾਨੂੰ ਕਹਿੰਦੇ ਆ ਜੀ ਤੁਸੀਂ ਦੱਸੋ ਜੀ ਪਤਾ ਕਰਕੇ ਸੁਰਾਗ, ਤੇ ਅਸੀਂ ਕਿੱਥੋਂ ਸੁਰਾਗ ਲੱਭੀਏ ਜੀ, ਗਰੀਬ ਬੰਦੇ ਅਸੀਂ।
ਹੁਣ ਕੀ ਤੁਸੀਂ ਚਾਹੁੰਦੇ ਜੀ?
ਅਸੀਂ ਇਹੋ ਹੀ ਚਾਹੁੰਦੇ ਹਾਂ ਕਿ ਪੁਲਿਸ ਆਪਣੀ ਇਮਾਨਦਾਰੀ ਨਾਲ ਜੀ ਜਿਹੜੀ ਇਹ ਇਸ ਚੀਜ਼ 'ਤੇ ਸਖਤੀ ਤੋਂ ਕਾਰਵਾਈ ਕਰੇ, ਜਿਹੜੇ ਮ- ਜਿੱਦਾਂ ਵੀ ਕਰਕੇ ਆਪਣੀ ਪੁੱਛਗਿੱਛ ਕਰਕੇ ਬੱਚੇ ਦੀ ਭਾਲ ਕਰੇ ਜੀ। ਸਾਡਾ ਬੱਚਾ ਸਾਨੂੰ ਸਹੀ ਸਲਾਮਤ ਮਿਲਣਾ ਚਾਹੀਦਾ ਜੀ। ਅੱਜ ਸਾਡੇ ਨਾਲ ਹੋਈ ਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਆ। ਤੇ ਪਰ ਸਭ ਤੋਂ ਦੁੱਖ ਦੀ ਗੱਲ ਇਹ ਆ ਜੀ, ਮੈਂ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਮੇਰੇ ਪਿੰਡ ਵਿੱਚੋਂ ਕਿਸੇ ਵੀ ਬੰਦੇ ਨੇ ਇਸ ਚੀਜ਼ ਦੀ ਮੇਰੀ ਹੈਲਪ ਕਰਨ ਦੀ ਕਿਸੇ ਨੇ ਵੀ ਕੋਈ ਅੱਗੇ ਨਹੀਂ ਆਇਆ ਤੇ ਨਾ ਹੀ ਕਿਸੇ ਨੇ ਕੋਈ ਗੱਲ ਕੀਤੀ ਹੈ। ਬਸ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਜੀ, ਜਿਨ੍ਹਾਂ ਨਾਲ ਮੈਂ ਸਾਰੇ ਬੰਦਿਆਂ ਨਾਲ ਪਿੰਡ ਦੇ ਮੋਹਤਬਾਰਾਂ ਨਾਲ ਸੰਪਰਕ ਕੀਤਾ ਜੀ। ਅਗਲਾ ਸਾਡਾ ਇਹੀ ਪਲਾਨ ਹੈ ਜੀ, ਜੇ ਤਾਂ ਸਾਡਾ ਕੋਈ ਸਾਡੀ ਕੋਈ ਕਾਰਵਾਈ ਕਿਸੇ ਤਰੀਕੇ ਨਾਲ ਕਰਦੇ ਆ, ਬੱਚੇ ਦੀ ਕੋਈ ਭਾਲ ਕਰਦੇ ਆ ਜਾਂ ਸਾਨੂੰ ਛੇਤੀ ਲੱਭ ਦਿੰਦੇ ਆ, ਤੇ ਨਹੀਂ ਤਾਂ ਅਸੀਂ ਅਸੀਂ ਮੰਗਲਵਾਰ ਵਾਲੇ ਦਿਨ ਅਸੀਂ ਇੱਥੇ ਧਰਨਾ ਲਾਵਾਂਗੇ ਜੀ ਭਿੱਖੀਵਿੰਡ ਚੌਂਕ ਦੇ ਵਿੱਚ। ਉਸ ਤੋਂ ਬਾਅਦ ਜੇ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਾ ਹੋਈ ਤੇ ਫਿਰ ਅਸੀਂ ਜੰਗੀ ਪੱਧਰ ਤੇ ਮਹਾਰਾਜ ਜੀ ਜੋ ਵੀ ਸਾਡੇ ਕੋਲ ਹੋਇਆ ਫਿਰ ਅਸੀਂ ਕਰਾਂਗੇ ਜੀ। ਮੰਗਲਵਾਰ ਨਵੇਂ ਸਾਲ ਦੀ ਦੋ ਤਰੀਕ ਬਣਦੀ ਹੈ ਜੀ ਦੋ ਹਜ਼ਾਰ ਚੌਵੀ ਦੀ ਜੀ।
ਕੀ ਨਾਂ ਤੇ ਕਿਹੜੀ ਸੰਸਥਾ ਜੋ ਵੀਰ ਜੀ?
ਮੈਂ ਜੀ ਰਾਜਨ ਸਿੰਘ ਪੁੱਲਾ, ਜ਼ਿਲ੍ਹਾ ਪ੍ਰਧਾਨ ਬਾਲਮੀਕ ਸਭਾ ਵੱਲੋਂ, ਭਗਵਾਨ ਬਾਲਮੀਕ ਏਕਤਾ ਸੰਰਕਸ਼ ਦਲ।
ਤੇ
ਮੇਰਾ ਵੀਰ ਸੰਦੀਪ ਸਿੰਘ ਜੰਡਿਆਲਾ, ਚੇਅਰਮੈਨ ਪੰਜਾਬ।
ਤੇ ਕੀ ਕਹਿਣਾ ਚਾਹੁੰਦੇ ਜੀ ਹੁਣ?
ਹਾਂਜੀ, ਮੈਂ ਜੀ ਆਪਾਂ ਇਹ ਕਹਿ- ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਕੋਈ ਇਨਸਾਫ ਦਿਵਾਵੇ ਤੇ ਜੇ ਨਾ ਦਿਵਾਊਗੀ ਤਾਂ ਅਸੀਂ ਧਰਨਾ ਲਾਵਾਂਗੇ ਜੰਗੀ ਪੱਧਰ ਤੇ। ਮੇਰਾ ਵੀਰ ਗੁਰ- ਗੁਰਭੇਜ ਸਿੰਘ ਪਾਲਾ ਵੀ ਮੇਰੇ ਨਾਲ ਨੇ।
ਤੇ ਕਦੋਂ ਲਾ ਰਹੇ ਧਰਨਾ ਤੁਸੀਂ?
ਅਸੀਂ ਜੀ ਮੰਗਲਵਾਰ ਲਾ ਰਹੇ ਹਾਂ ਜੀ।
ਕਿੰਨੇ ਵਜੇ?
ਲਾਵਾਂਗੇ ਦਸ ਗਿਆਰਾਂ ਵਜੇ ਲਾਵਾਂਗੇ ਜੀ।
ਠੀਕ ਆ, ਤੇ ਇਸ ਸੰਬੰਧੀ ਸੂਚਿਤ ਕਰਤਾ ਤੁਸੀਂ?
ਹਾਂਜੀ ਹਾਂਜੀ।
ਕਿਹਨੂੰ?
ਆਪਣੇ ਪੰਜਾਬ ਪੁਲਿਸ ਤੇ ਸੀਆਈਡੀ ਵਾਲੇ ਦੀ ਨੌਲੇਜ 'ਚ ਪਾਤਾ ਜੀ ਅਸੀਂ, ਤੇ ਜੇ ਨਾਲ ਇਨਸਾਫ ਦਿਵਾਉਣਗੇ ਸਾਨੂੰ ਤਾਂ ਅਸੀਂ ਜੰਗੀ ਪੱਧਰ ਤੇ ਹਾਈ ਲੈਵਲ ਤੇ ਕਰਾਂਗੇ ਕੰਮ।
ਠੀਕ।